ਕੰਮ ਤੇ ਕੋਈ ਨਹੀਂ ਹੁੰਦਾ।
ਦਵਿੰਦਰ, ਨਿਬੜ ਗਿਆ ਕੰਮ ਤੇਰਾ?
ਕੰਮ ਤੇ ਨਿਬੜ ਗਿਆ ਵਾ।
ਹਾਂ।
ਮਸਾਂ ਹੀ ਨਿਬੜਿਆ ਵਾ।
ਚਲ ਅੱਛਾ, ਕੋਈ ਨਹੀਂ। ਤੇ ਉਹ ਮੈਂ ਆਖਣ ਡਿਆ ਵੀ ਅਸੀਂ ਵੀ ਬਾਹਰ ਅੰਦਰ ਦਾ ਕੰਮ ਕਰ ਲਿਆ, ਤੇ ਹੋ ਜਾ ਫਿਰ ਤਿਆਰ, ਚਲੀਏ।
ਹੋ ਜਾਂਦੇ, ਕੋਈ ਨਹੀਂ।
ਹਾਂ।
ਅਜੇ ਤਾਂ ਦਿਨ ਚੜਿਆ ਹੀ ਆ, ਹਰਵਿੰਦਰ ਵੀ ਕੰਮ ਕੁਮ ਕਰ ਲਿਆ ਆਪਣੇ ਘਰ ਦਾ।
ਤੇ ਕੋਈ ਨਹੀਂ, ਕਰ ਲਿਆ ਉਹਨਾਂ ਨੇ, ਦੋਵੇਂ ਨੌ ਸੱਸ ਹੈਗੀਆਂ ਵਾ, ਉਹਨਾਂ ਨੇ ਉਸੇ ਨਿਬੇੜ ਲੈਣਾ ਕੰਮ, ਕੋਈ ਗੱਲ ਨਹੀਂ। ਉਹ ਅਸੀਂ ਉਹਨਾਂ ਦੇ ਕੰਮ ਨੂੰ ਕੀ ਕਹਿਣਾ। ਚੱਲ ਮੈਂ ਕਿਹਾ ਤੇਰਾ ਮਨ ਹੋਰ ਤੇ ਪਊਗਾ, ਮੈਂ ਲੈ ਜਾਂ ਤੈਨੂੰ।
ਤੁਸੀਂ ਸਾਰੇ ਕੰਮ ਕਰ ਲਏ ਬਾਹਰ ਦੇ?
ਉਹ ਸ਼ੇਰ ਬੱਚਾ ਆਪਣਾ ਡਿਆ ਕਰਨ, ਜਿੰਨਾ ਕੁ ਮੇਰੇ ਵੰਡੇ ਆਇਆ ਮੈਂ ਓਨਾ ਕੁ ਆਪਣਾ ਕਰ ਲਿਆ।
ਆਹੋ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਜਾਣਾ ਵਾ ਮਾਸੀ ਤੇਰੀ ਕੋ। ਤੇ ਕਹਿੰਦਾ ਵੀ ਡੈਡੀ ਕੋਈ ਨਹੀਂ, ਜਾਓ ਜਾਓ, ਲੈ ਜਾਓ ਮੰਮੀ ਨੂੰ ਤੁਸੀਂ।
ਅੱਛਾ।
ਆਂਦਾ ਵੀ ਕੱਲ ਦੀ ਉਹ ਉਦਾਸ ਜੀ ਬੜੀ ਆ।
ਆਹੋ। ਹੂੰ।
ਤੇ ਮੈਂ ਕਿਹਾ ਉਦਾਸ ਪੁੱਤ ਇਦਾਂ ਹੀ ਆ ਨਾ, ਮਾਪਿਆਂ ਦੀ ਯਾਦ ਜਦੋਂ ਆਉਂਦੀ ਆ ਤੇ ਬੰਦਾ ਮੈਂ ਕਿਹਾ ਉਦਾਸ ਹੋ ਜਾਂਦਾ।
ਮੈਨੂੰ ਤੇ ਬਲਜੀਤ ਵੀ ਕਦੇ ਦੀ ਕਹਿਣ ਡਈ ਆ, ਮੰਮੀ ਸਾਰੇ ਕੰਮ ਛੱਡ ਦੇ ਤਿਆਰ ਹੋ ਜਾ, ਸਾਰੇ ਕੰਮ ਛੱਡ ਦੇ ਤਿਆਰ ਹੋ ਜਾ, ਵੀ ਮਾਸੀ ਉਡੀਕਦੀ ਹੋਣੀ ਆ।
ਹਾਂ। ਹਾਂ। ਹੂੰ।
ਤੇ ਮੈਂ ਕਿਹਾ ਚੱਲ ਫੇਰ ਤੂੰ ਕੱਲੀ ਲੱਗੀ ਰਹੇਂਗੀ, ਚੱਲ ਥੋੜਾ ਬਹੁਤਾ ਤੇਰੇ ਨਾਲ ਕਰਾ ਦਿੰਨੀ ਆ।
ਆਹੋ, ਠੀਕ ਦੀ ਨਹੀਂ। ਹਾਂ।
ਤੇ ਹੁਣ ਨਹਾਉਣ ਚਲ ਗਈ ਆ ਉਹ।
ਚੱਲ ਕੋਈ ਨਹੀਂ, ਉਦੋਂ ਨੂੰ ਨਹਾ ਕੇ ਆ ਜਾਣਾ ਉਹਨੇ।
ਆਹੋ।
ਤੇ ਤੂੰ ਨਹਾ ਨੂੰ ਲਿਆ ਵਾ?
ਆਹੋ, ਮੈਂ ਤੇ ਨਹਾ ਲਿਆ।
ਅੱਛਾ।
ਹਾਂ।
ਚੱਲ ਇਹ ਆ ਵੀ ਪਾ ਲਾ ਕੱਪੜੇ ਫਿਰ, ਚਲੇ ਜਾਈਏ।
ਪਾ ਲੈਨੀ, ਕੋਈ ਨਹੀਂ।
ਨਾਲੇ ਇਹ ਆ ਵੀ ਠੰਡੇ ਠੰਡੇ ਜਾਵਾਂਗੇ ਨਾ, ਤੇ ਮੁੜ ਕੇ ਮੁੜਨ ਵਾਲੇ ਬਣਾਂਗੇ।
ਆਹੋ ਜੀ। ਹੂੰ। ਰਾਤ ਨਹੀਂ ਰਹਿਣਾ?
ਵੇਖ ਲਾਂਗੇ, ਕੋਈ ਨਹੀਂ, ਉਹ ਤੇ ਮੌਕਾ ਵੇਖਾਂਗੇ ਨਾ ਕਿੱਦਾਂ ਕਰਨੀ ਆ।
ਹੂੰ। ਚਲੋ।
ਜੇ ਤੇਰਾ ਜੀ ਕਰੂਗਾ ਨਾ ਰਾਤ ਰਹਿਣ ਨੂੰ ਕਿ ਮੈਂ ਭੈਣ ਨਾਲ ਗੱਲਾਂ ਬਾਤਾਂ ਮਾਰਾਂ ਵੀ ਆਪਣਾ ਦੁੱਖ ਸੁੱਖ ਬੋਲਾਂ, ਤੇ ਨਾ ਹੋਊਗਾ ਤੈਨੂੰ ਮੈਂ ਛੱਡ ਆਊਂਗਾ।
ਹੂੰ।
ਤੇ ਜੇ ਹਾਂ
ਨਹੀਂ, ਏਦਾਂ ਨਹੀਂ ਗਾ, ਜੇ ਰਵਾਂਗੇ ਤੇ ਦੋਵੇਂ ਰਵਾਂਗੇ, ਤੇ ਜੇ ਨਹੀਂ ਤੇ ਫਿਰ ਦੋਵਾਂ ਨੇ ਆ ਜਾਣਾ।
ਚੱਲ ਵੇਖ ਲਾਂ, ਕੋਈ ਨਹੀਂ, ਉਹ ਤੇ ਮੌਕਾ ਦੱਸੂ ਉੱਥੇ।
ਆਹੋ।
ਤੇ ਹੋ ਜਾ ਤਿਆਰ ਫਿਰ, ਹੈਂ।
ਚੰਗਾ।
ਆਹ ਤੇ ਪੱਗ ਮੈਂ ਕਿਹੜੀ ਬੰਨਾਂ? ਪੱਗ ਬੰਨਾਂ ਕਿ ਪਰਨਾ ਹੀ ਬੰਨ੍ਹਾਂ? ਗਰਮੀ ਬੜੀ ਹੈ।
ਤੁਹਾਡੀ ਮਰਜ਼ੀ ਆ।
ਹਾਂ
ਉੱਥੇ ਕਿਹੜਾ ਸਹੁਰੇ ਜਾਣਾ ਵਾ ਵੀ ਜਿਹੜਾ ਕਿਸੇ ਨੇ ਆਖਣਾ ਜਵਾਈ ਭਾਈ ਆਇਆ ਤੇ ਪਰਨਾ ਹੀ ਬੰਨ ਕੇ ਆ ਗਿਆ।
ਦਵਿੰਦਰ, ਕਦੀ ਸਹੁਰੇ ਜਾਂਦੇ ਹੀ ਹੁੰਦੇ ਸੀ ਨਾ। ਇਹ ਆ ਉੱਥੋਂ ਗੱਲ ਇਹ ਆ ਵੀ ਮੁੱਕ ਹੀ ਗਿਆ ਸਭ ਕੁਝ, ਸਿਰਫ ਇੱਕ ਘਰ ਹੀ ਘਰ ਰਹਿ ਗਿਆ। ਉਹ ਘਰ ਵੱਲ ਵੀ ਨਹੀਂ ਜਾ ਕੇ ਵੇਖਿਆ ਵੀ ਕੀ ਬਣਿਆ ਉੱਥੇ ਤੇ ਕੀ ਨਹੀਂ, ਬਾਲੇ ਵਿੱਚ ਡਿੱਗੇ ਹੋਣੇ ਆ।
ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਆ।
ਦਵਿੰਦਰ, ਇਹ ਨਜ਼ਰ ਦੀ ਨਹੀਂ ਗੱਲ ਹੁੰਦੀ, ਇਹ ਮੇਰਾ ਮਾਲਕ ਹੀ ਸਾਰੀਆਂ ਚੀਜ਼ਾਂ ਦਵੇ ਤੇ ਫੇਰ ਹੀ ਪੂਰੀਆਂ ਪੈਂਦੀਆਂ। ਸਾਡੇ ਕਹਿਣ ਨਾਲ ਕੁਛ ਨਹੀਂ ਹੋਣਾ ਜਾਂ ਨਾ ਸਾਡੇ ਸੋਚਿਆ ਕੁਛ ਹੋਣਾ। ਗੁਰਬਾਣੀ ਵੀ ਕਹਿ ਰਹੀ ਆ, ਸੋਚਿਆ ਸੋਚ ਨਾ ਹੋਈਏ ਜੇ ਸੋਚੇ ਲੱਖ ਵਾਰ, ਚੁੱਪਿਆਂ ਚੁੱਪ ਨਾ ਹੋਵੇ ਜੇ ਲਾਏ ਰਹਾ ਲਿਵਤਾਰ। ਸਾਡੇ ਸੋਚਣ ਨਾਲ ਕੱਖ ਨਹੀਂ ਹੋਣਾ। ਤੇ ਤੂੰ ਇੰਨਾ ਸੋਚਿਆ ਨਾ ਕਰ, ਤੂੰ ਮੁੜ ਕੇ ਬਿਮਾਰ ਪੈ ਜਾਣਾ ਈ, ਮੈਂ ਤੈਨੂੰ ਦੱਸਾਂ।
ਨਹੀਂ ਸੋਚਦੀ।
ਆਹੋ, ਸੋਚਣਾ। ਚੱਲ ਹੋ ਫਿਰ ਤਿਆਰ ਹੋ ਜਾ।
ਹੁਣ ਨਾ ਜੀ ਕਰਦਾ ਵੀ ਆ ਤੇ ਫੇਰ ਆਖੀਦਾ ਗੱਲਾਂ ਬਾਤਾਂ ਕਰਕੇ ਚੱਲ ਭਾਵਕ ਜੇ ਹੋ ਜਾਣਾ ਫੇਰ ਭੈਣ ਨੂੰ ਮਿਲ ਕੇ ਮੇਰਾ ਤੇ ਮਨ ਹੀ ਡੋਲ ਜਾਂਦਾ ਝੱਟ ਹੀ।
ਮੰਮੀ, ਤੁਸੀਂ ਹਜੇ ਤੱਕ ਤਿਆਰ ਹੀ ਨਹੀਂ ਹੋਏ ਤੇ ਕੱਪੜੇ ਪ੍ਰੈਸ ਕਰਨ ਵਾਲੇ ਇਹ ਤੇ ਪ੍ਰੈਸ ਕਰਕੇ ਰੱਖੇ ਸੀ।
ਹੂੰ ਪੁੱਤ ਰੱਖੇ ਸੀ ਤੇ ਪੁੱਤ ਆਹ ਵੱਟ ਜੇ ਪੈ ਗਏ ਤੈਂ ਜੀਆਂ ਦੇ ਵਿੱਚ।
ਲਿਓ ਮੈਂ ਕਰਾਂ ਤੇ ਤੁਸੀਂ ਤਿਆਰ ਹੋ, ਸਿਰ ਵਾਹੋ ਆਪਣਾ।
ਚੱਲ ਕੋਈ ਨੀ, ਕੋਈ ਨੀ, ਕਰ ਲੈ ਤੂੰ ਕੋਈ ਕੰਮ, ਰੋਟੀ ਖਾ ਲਾ ਓਨਾ ਚਿਰ।
ਉਹ ਕੋਈ ਨਹੀਂ ਮੰਮੀ, ਰੋਟੀ ਮੈਂ ਬਾਅਦ ਚ ਖਾ ਲੂੰਗੀ। ਮੈਂ ਤੇ ਆਖਿਆ ਹੁੰਦਿਆਂ ਨੂੰ ਮੇਰੇ ਤਿਆਰ ਹੋ ਜਾਣਗੇ ਤੇ ਚੱਲ ਤੁਹਾਡੇ ਹੁੰਦਿਆਂ ਹੁੰਦੇ ਨਾ ਆਉਣੀ, ਫਿਰ ਕੋਈ ਨਾ ਕੋਈ ਤੁਹਾਡੇ ਮਗਰੋਂ ਆ ਹੀ ਜਾਂਦਾ ਵਾ।
ਤੇ ਪੁੱਤ ਤੂੰ ਵੀ ਤਿਆਰ ਹੋ ਜਾ।
ਹਾਂਜੀ, ਨਹੀਂ ਮੰਮੀ, ਕੋਈ ਗੱਲ ਨਹੀਂ। ਤੁਸੀਂ
ਫੇਰ ਕੀ ਆ, ਤੇਰੀ ਮਾਸੀ ਨੂੰ ਤੂੰ ਵੀ ਮਿਲਿਆ ਵੀ ਜਾ ਕੇ।
ਮੰਮੀ, ਮਾਸੀ ਨੇ ਕਹਿਣਾ ਵਾ ਹਰ ਵਾਰੀ ਨਾਲ ਹੀ ਆ ਜਾਂਦੀ, ਭੈਣਾਂ ਭੈਣਾਂ ਨੂੰ ਕੋਈ ਗੱਲ ਹੀ ਨਹੀਂ ਕਰਨ ਦਿੰਦੀ। ਤੇ ਕੋਈ ਗੱਲ ਨਹੀਂ, ਤੁਸੀਂ ਆਓ ਆ, ਫਿਰ ਮੈਂ ਹੋ ਆਉਂਗੀ।
ਪੁੱਤ ਆਪਾਂ ਕਿਹੜੀਆਂ ਉੱਥੇ ਬਾਤਾਂ ਪਾਉਣੀਆਂ ਵਾ, ਗੱਲਾਂ ਤੇ ਆਪਾਂ ਭੈਣਾਂ ਭੈਣਾਂ ਨੇ ਕਰਨੀਆਂ, ਜਿੱਦਾਂ ਅਸੀਂ ਮਾਵਾਂ ਧੀਆਂ ਗੱਲਾਂ ਕਰਦੇ ਆ ਉਦਾਂ ਹੀ ਅਸੀਂ ਭੈਣਾਂ ਭੈਣਾਂ ਨੇ ਕਰ ਲੈਣੀਆਂ। ਅਸੀਂ ਕਿਹੜੀਆਂ ਚੁਗਲੀਆਂ ਕਰਨੀਆਂ ਕਿਸੇ ਦੀਆਂ ਪੁੱਤ।
ਉਹ ਮੈਨੂੰ ਪਤਾ ਵਾ ਮੰਮੀ, ਫੇਰ ਵੀ ਆਪਣੀਆਂ ਸੌ ਗੱਲਾਂ ਹੁੰਦੀਆਂ ਵਾ।
ਚੁਗਲੀਆਂ ਹੁੰਦੀਆਂ ਵਾ ਜਦੋਂ ਪੇਕੇ ਜਾਈਏ, ਭਰਜਾਈਆਂ ਨਾ ਪੁੱਛਣ ਤੇ ਫੇਰ ਭੈਣਾਂ ਭੈਣਾਂ ਚੁਗਲੀਆਂ ਕਰਦੀਆਂ ਵੀ ਅਸੀਂ ਗਏ ਹਾਂ, ਸਾਨੂੰ ਏਦਾਂ ਆਖਿਆ, ਸਾਡੇ ਨਿਆਣਿਆਂ ਨੂੰ ਟੋਕਿਆ, ਏਦਾਂ ਕੀਤਾ। ਪੁੱਤ ਹੁਣ ਤੇ ਚੁਗਲੀਆਂ ਵੀ ਨਹੀਂ ਸਾਡੇ ਕੋਲ ਹੈਗੀਆਂ।
ਮੰਮੀ, ਉਹ ਚੁਗਲੀਆਂ ਨਹੀਂ ਹੁੰਦੀਆਂ, ਉਹ ਤੇ ਜਦੋਂ ਇੱਕ ਥੋੜਾ ਜਿਹਾ ਮਨ ਮੁਟਾਵ ਹੁੰਦਾ ਥੋੜਾ ਚਿਰ ਹੀ ਰਹਿੰਦਾ ਵਾ। ਚੁਗਲੀਆਂ ਤੇ ਉਹ ਹੁੰਦੀਆਂ ਵਾ ਜਿਹੜਾ ਬੰਦਾ ਸਦਾ ਦਿਲ 'ਚ ਗੱਲ ਰੱਖੇ।
ਪਰ ਰੱਬ ਨੇ ਕੋਈ ਵੀ ਨਹੀਂ ਰਹਿਣ ਦਿੱਤਾ, ਚੁਗਲੀਆਂ ਹੀ ਬਣਾ ਕੇ ਸਾਡੇ ਕੋਲ ਸਾਡੇ ਕੋਲ ਭੈਣ ਭਰਾ ਸਾਡੇ ਮਾਪੇ ਪੇਕੇ ਰਹਿਣ ਦਿੰਦਾ। ਏਦਾਂ ਹੁਣ ਡਾਵਾਂ ਡੋਲ ਜਿਹਾ ਮਨ ਆ ਵੀ ਜਾਣਾ ਤੇ ਹੈਗਾ ਵਾ, ਤੇ ਕਦੀ ਮੈਂ ਆਨੀ ਆ ਵੀ ਰਾਤ ਰਹਿ ਪਈਏ ਅੱਜ।
ਨਹੀਂ ਮੰਮੀ, ਰਾਤ ਨਾ ਰਿਓ, ਫਿਰ ਸਾਡਾ ਵੀ ਨੀ ਜੀ ਲੱਗਦਾ।
ਹਾਂ
ਘਰ ਓਨੇ ਕੁ ਜੀ ਹੈਗੇ ਆ, ਫਿਰ ਤੁਹਾਨੂੰ ਪਤਾ ਹੀ ਆ, ਤੇ ਕ- ਅਹ ਦੋਵਾਂ ਨੇ ਹੀ ਕਿੰਨੀਆਂ ਕੁ ਗੱਲਾਂ ਕਰ ਲੈਣੀਆਂ ਹੁੰਦੀਆਂ ਵਾ। ਤੁਸੀਂ ਇਕੱਠੇ ਬਹਿੰਦੇ ਆ, ਇਕੱਠੇ ਟੀਵੀ ਵੇਖੀਦਾ ਵਾ ਤੇ ਮੁੜ ਕੇ ਆਪੋ ਆਪਣੀ ਥਾਈਂ ਥਾਈਂ ਹੋ ਜਾਈਦਾ ਵਾ। ਪਰ ਤੁਸੀਂ ਜਾਓ ਤੇ ਸ਼ਾਮਾਂ ਨੂੰ ਤੁਸੀਂ ਆ ਜਾਇਓ, ਭਾਵੇਂ ਪੰਜ ਵਜੇ ਆਇਓ ਤੇ ਭਾਵੇਂ ਛੇ ਵਜੇ ਆ ਜਾਇਓ।
ਆਹੋ, ਚੱਲ ਕੋਈ ਨੀ,
ਮੈਂ ਕਰ ਦਿੰਦੀ ਕੱਪੜੇ ਪ੍ਰੈਸ ਤੇ ਤੁਸੀਂ ਸਿਰ ਵਾਹ ਲਓ।
ਚੰਗਾ। ਆਏ ਰੱਬਾ ਵੇ।
ਮੰਮੀ ਨੇ ਵੇਲਾ ਫੇਰ ਪੁਰਾਣਾ ਸੂਟ ਕੱਢ ਲਿਆ ਵਾ। ਜੇ ਮੈਂ ਆਖਿਆ ਨਾ ਮੰਮੀ ਨਵਾਂ ਸੂਟ ਪਾ ਲਾ, ਤੇ ਫੇਰ ਚੇਤੇ ਕਰਕੇ ਇਹਨੇ ਰੋਣ ਲੱਗ ਪੈਣਾ ਵਾ। ਉਹਨੇ ਕਹਿਣਾ ਮੇਰੀ ਮਾਂ ਦੀ ਨਿਸ਼ਾਨੀ ਆ ਤੇ ਸਾਂਭ ਸਾਂਭ ਰੱਖਦੀ ਆ, ਕਦੀ ਉਹਨੂੰ ਈਜੀ 'ਚ ਧੋਂਦੀ ਆ, ਕਦੀ ਉਹਨੂੰ ਧੁੱਪੇ ਪਾਉਂਦੀ ਆ, ਕਦੀ ਉਹਨੂੰ ਫਰਨੈਲ 'ਚ ਰੱਖਦੀ ਆ ਵੀ ਇਹ ਨਾ ਪਾੜ ਜੇ। ਪਾਟਣਾ ਤੇ ਹੈ ਹੀ ਆ ਇੱਕ ਨਾ ਇੱਕ ਦਿਨ। ਜੇ ਮੈਂ ਕਹਿੰਦੀ ਨਾ ਤੇ ਇਹਨੇ ਭਾਵੁਕ ਹੋ ਜਾਣਾ ਸੀ ਤੇ ਮੇਰਾ ਮਨ ਵੀ ਬੜਾ ਦੁਖੀ ਹੁੰਦਾ ਵਾ। ਫਿਰ ਮੇਰੇ ਕੋਲ ਜਰਿਆ ਨਹੀਂ ਜਾਂਦਾ ਮੰਮੀ ਜਦੋਂ ਇਦਾਂ ਕਰਦੀ ਆ। ਚੱਲ ਹੁਣ ਨਹੀਂ ਮੈਂ ਕਹਿਣਾ, ਹੁਣ ਪਾ ਲੈਣ ਦੇ।
ਮੰਮੀ, ਰਸੋਈ ਦਾ ਕੰਮ ਤੇ ਨਿਬੜ ਗਿਆ ਵਾ ਸਾਰਾ।
ਪੁੱਤ, ਹੁਣ ਏਦਾਂ ਕਰ, ਤੇਰੇ ਮਾਸੀ ਮਾਸੜ ਨੇ ਆਉਣਾ ਹੀ ਓ, ਉਹਨਾਂ ਰੋਟੀ ਵੀ ਖਾਣੀ ਆ, ਤੇ ਏਦਾਂ ਕਰ ਵੀ ਰੋਟੀ ਪਾਣੀ ਬਣਾ ਕੇ ਤੇ ਰੱਖ ਲੈ ਉਹਨਾਂ ਵਾਸਤੇ।
ਮੰਮੀ, ਆ ਦੋ ਕੁ ਕੱਪੜੇ ਆ, ਨਾਲੇ ਫਤਿਹ ਦੀ ਵਰਦੀ ਆ। ਮੇਰਾ ਇਰਾਦਾ ਪਹਿਲਾਂ ਉਹ ਧੋ ਲਾਂ, ਹਜੇ ਤੇ ਆਪਣਾ ਕੰਮ ਨਹੀਂ ਨਿਬੜਿਆ ਤੇ ਮਾਸੀ ਉਹਨਾਂ ਦਾ ਕਿਹੜਾ ਨਿਬੜ ਗਿਆ ਹੋਣਾ ਜਿਹੜਾ ਉਹਨਾਂ ਨੇ ਏਡੀ ਛੇਤੀ ਆ ਜਾਣਾ। ਅਕਸਰ ਕੰਮ ਧੰਦਾ ਕਰਦਿਆਂ ਕਰਦਿਆਂ ਟਾਈਮ ਤਾਂ ਆਟੋਮੈਟਿਕ ਹੀ ਹੋ ਜਾਂਦਾ ਵਾ।
ਮੈਂ ਤੇ ਇਹ ਕਹਿਣ ਡਈ ਆ ਵੀ ਵਰਦੀ ਨਾ ਧੋ, ਵਰਦੀ ਬਾਅਦ ਚ ਧੋ ਲਈ ਤੇ ਪਹਿਲਾਂ ਰੋਟੀ ਦਾ ਕਰ ਲਾ।
ਮੰਮੀ, ਤੁਹਾਨੂੰ ਪਤਾ ਆ ਮੌਸਮ ਕਿਦਾਂ ਦੇ ਆ, ਆ ਮੀਂਹ ਕਣੀ ਦਾ ਟਾਈਮ ਆ, ਹੁਣ ਵਰਦੀ ਧੋਤੀ ਹੋਊਗੀ ਟਾਈਮ ਦੇ ਨਾਲ ਤੇ ਸੁੱਕ ਜੂਗੀ, ਨਹੀਂ ਤੁਹਾਨੂੰ ਪਤਾ ਵਾ ਕਿਹੜਾ ਪਤਾ ਲੱਗਦਾ ਕਦੋਂ ਬੱਦਲ ਹੁੰਦਾ ਤੇ ਕਦੋਂ ਮੀਂਹ ਆ ਜਾਂਦਾ ਵਾ।
ਚੱਲ ਫਿਰ ਏਦਾਂ ਕਰ, ਨਾਲੇ ਤੇ ਵਰਦੀ ਧੋ ਕੇ ਪਾ ਲਾ ਮੁੰਡੇ ਦੀ ਤੇ ਨਾਲ ਹੀ ਨਹਾ ਧੋ ਲੈ ਚੰਗਾ, ਤੇ ਜ਼ਿਆਦਾ ਟਾਈਮ ਨਾ ਲਾਈ ਫਿਰ।
ਕੋਈ ਨਾ, ਤੁਸੀਂ ਫਿਕਰ ਨਾ ਕਰੋ, ਮੈਂ ਕੰਮ ਕਰਕੇ ਤੇ ਸਾਰਾ ਰੋਟੀ ਪਾਣੀ ਵੀ ਕਰ ਲੈਣਾ ਵਾ। ਤੁਹਾਨੂੰ ਪਤਾ ਮੈਂ ਮਿੰਟੋ ਮਿੰਟ ਤੇ ਕਰ ਲੈਣਾ ਵਾ।
ਆਹੋ, ਉਹ ਤਾਂ ਮੈਨੂੰ ਪਤਾ ਹੀ ਆ, ਤੂੰ ਕੰਮ ਜਦੋਂ ਕਰਨ ਲੱਗ ਪਈ ਤੂੰ ਉਦੋਂ ਤੇ ਬਥੇਰੀ ਕਾਹਲੀ ਛੇਤੀ ਛੇਤੀ ਕੰਮ ਕਰ ਲੈਣੀ ਆ। ਚੱਲ ਜਾ ਨਹਾ ਫਿਰ ਜਾ ਕੇ ਤੇ ਉਹ ਵਰਦੀ ਵੀ ਧੋ ਕੇ ਪਾ ਲਾ।
ਕੋਈ ਨਹੀਂ, ਪਾ ਲੈਣੀ ਆ। ਇੱਧਰ ਤੇ ਸਾਰਾ ਹੀ ਨਿਬੜ ਗਿਆ, ਝਾੜੂ ਪੋਚਾ ਵੀ ਕਰ ਲਿਆ, ਭਾਂਡਾ ਛੰਨਾ ਵੀ ਧੋ ਲਿਆ, ਬਸ ਕੱਪੜੇ ਆ ਉਹ ਧੋ ਕੇ ਤੇ ਮਿੰਟੋ ਮਿੰਟ ਮੈਂ ਵਿਹਲੀ ਹੋ ਜਾਣਾ ਵਾ।
ਆਹੋ, ਉਦੋਂ ਨੂੰ ਉਹਨਾਂ ਪੁੱਤ ਆ ਜਾਣਾ ਫਿਰ। ਨਹੀਂ, ਇਹ ਤਾਂ ਕੰਮ ਨੂੰ ਤੇ ਚੱਲ ਹੈ ਤੇ ਹੁਸ਼ਿਆਰ ਵਾ, ਮਿੰਟੋ ਮਿੰਟੀ ਕਰ ਲੈਂਦੀ ਆ ਜਿਹੜਾ ਵੀ ਕੰਮ ਕਰਨ ਵਾਲਾ ਆ।
ਬਲਜੀਤ ਚੱਲ ਗਏ? ਮੰਮੀ ਡੈਡੀ ਨੂੰ ਦਿਖ ਨਹੀਂ ਡੇ?
ਮੰਮੀ ਡੈਡੀ ਹੁਣੀ ਚਲ ਗਏ।
ਅੱਛਾ,
ਹੂੰ।
ਕਦੋਂ ਕਦੇ ਗਏ ਆ?
ਹੋ ਹੀ ਗਿਆ ਅੱਧਾ ਕੁ ਘੰਟਾ ਉਹਨਾਂ ਨੂੰ ਗਿਆ ਨੂੰ।
ਠੀਕ ਆ, ਤੇ ਤੂੰ ਰੋਟੀ ਲੇਟ ਕਰ ਲਈ ਅੱਜ?
ਮੰਮੀ ਨੂੰ ਕੱਪੜੇ ਪ੍ਰੈਸ ਕਰਕੇ ਦੇਣ ਡੈ ਪਈ ਤੇ ਮੰਮੀ ਨੇ ਫੇਰ ਉਹ ਸੂਟ ਹੀ ਪਾ ਲਿਆ।
ਅੱਛਾ ਅੱਛਾ। ਪਰ ਹੁਣ ਮੰਮੀ ਨੂੰ ਤੈਨੂੰ ਪਤਾ ਹੀ ਹੈ, ਮੈਂ ਕਈ ਵਾਰੀ ਮੰਮੀ ਨੂੰ ਕਿਹਾ ਵਾ ਕਿ ਤੇਰੇ ਕੋਲ ਕਿਹੜੇ ਕੱਪੜੇ ਹੈ ਨਹੀਂ ਮੰਮੀ। ਮੰਮੀ ਕਹਿੰਦੀ ਕਿ ਮੇਰੀ ਮਾਂ ਦੀ ਨਿਸ਼ਾਨੀ ਆ ਆਖਰੀ।
ਕਦੋਂ ਦਾ ਸਾਂਭ ਕੇ ਰੱਖਿਆ ਵਾ ਉਹਨੂੰ, ਉਹਨੂੰ ਜ਼ਿਆਦਾ ਧੁੱਪ ਨਹੀਂ ਲਵਾਉਂਦੀ।
ਨਾ ਜ਼ਿਆਦਾ ਧੋਂਦੀ ਆ, ਏਦਾਂ ਹੀ ਫਰਨੈਲ 'ਚ ਰੱਖ ਦੇਣਾ।
ਹਾਂ,
ਮੈਂ ਕਿਹਾ ਚੱਲ ਕੋਈ ਨਹੀਂ, ਮੰਮੀ ਦੀ ਹੁਣ ਮਰਜ਼ੀ ਆ, ਜ਼ਿਆਦਾ ਕਹੀਏ ਤੇ ਫਿਰ ਮੰਮੀ ਰੋਣ ਡੈ ਪੈਂਦੇ ਆ।
ਮੈਂ ਤੇ ਆਪ ਕਹਿੰਦੀ ਆ, ਅ- ਮਾਸੀ ਆ ਉਹ ਹੁਣ ਸਗੋਂ ਇੰਨੀ ਟੈਨਸ਼ਨ ਨਹੀਂ ਲੈਂਦੇ।
ਮਾਸੀ ਬੇਪਰਵਾਹ ਵਾ।
ਚਲੋ ਹੁੰਦਾ ਹੋਊਗਾ ਮਨ 'ਚ, ਮੈਂ ਮੰਨਦੀ ਆ, ਮਾਮਾ ਦਾ ਹੁੰਦਾ ਵਾ, ਪੇਕੇ ਦੇ ਘਰ ਕੋਈ ਨਹੀਂ ਦਿਖਦਾ, ਮੈਂ ਮੰਨਦੀ ਆ, ਪਰ ਮੰਮੀ ਸਾਡੀ ਜ਼ਿਆਦਾ ਹੀ ਕਰਦੀ ਆ।
ਹੂੰ ਹੂੰ ਮਾਸੀ ਦੀ ਜਿਹੜੀ ਹੈ ਨਾ ਸ਼ੁਰੂ ਤੋਂ ਇਦਾਂ ਦੀ ਸੀ, ਉਹਨੇ ਕਦੀ ਟੈਨਸ਼ਨ ਲਈ ਨਹੀਂ। ਮੰਮੀ ਸਾਡੀ ਉਹ ਟੈਨਸ਼ਨ ਨਾ ਲੈਣ ਨੂੰ।
ਨਾਲੇ ਟੈਨਸ਼ਨਾਂ ਹੁੰਦੀਆਂ ਹੀ ਆ, ਵੱਡੀ ਹੀ, ਸਾਰਾ ਘਰ ਆਪ ਹੀ ਸਾਂਭਦੀ ਸੂਤਦੀ ਸੀ ਆਪਣੇ ਹੱਥ।
ਬਾਕੀ ਨਾਨੇ ਦਾ ਪਿਆਰ ਬੜਾ ਸੀ ਮੰਮੀ ਨਾਲ। ਕੋਈ ਗੱਲ ਕਰਨੀ ਨਾ, ਕਹਿਣਾ ਕਿ ਦਵਿੰਦਰ ਨੂੰ ਸੱਦ ਲਓ।
ਹਾਂ, ਇਹ ਵੀ ਗੱਲ।
ਕੋਈ ਕੰਮ ਕਹਿਣਾ ਕਹਿਣਾ ਦਵਿੰਦਰ ਨੂੰ ਪੁੱਛ ਲਓ। ਤੇ ਉਹ ਚਾ ਮਾਸੀ ਨੇ ਕਹੀ ਵੀ ਹੱਸਣਾ ਕਿ ਪਾਪਾ ਮੈਂ ਵੀ ਤੇਰੀ ਕੁੜੀ ਆ ਕਿ ਮੈਨੂੰ ਕਿਤੇ ਆਸ਼ਰਮ ਤੋਂ ਚੁੱਕ ਕੇ ਲਿਆਂਦਾ ਵਾ।
ਉਹ
ਉਹਨੇ ਕਹਿਣਾ ਪੁੱਤ ਜਿਹੜੀਆਂ ਗੱਲਾਂ ਉਹਦੇ ਨਾਲ ਹੋ ਜਾਣੀਆਂ ਵਾ ਨਾ, ਉਹ ਤੇਰੇ ਨਾਲ ਨਹੀਂ ਹੋਣੀਆਂ।
ਜਦੋਂ ਨਾਨਾ ਅਖੀਰਲੇ ਦਿਨਾਂ 'ਚ ਬਿਮਾਰ ਸੀ ਤੇ ਮੰਮੀ ਕਿੰਨੇ ਦਿਨ ਰਹੀ ਸੀ ਨਾਨੇ ਕੋਲ।
ਹੂੰ ਤੇ ਨਾਨਾ ਜ਼ਬਾਨ ਹੀ ਨਹੀਂ ਮੂੰਹ 'ਚ ਪਾਉਂਦਾ ਹੁੰਦਾ ਕਿ ਦਵਿੰਦਰ ਆ ਜੀ, ਦਵਿੰਦਰ ਆ ਜੀ। ਤੇ ਅਸੀਂ ਸਗੋਂ ਕਹਿਣਾ ਕਿ ਨਾਨੇ ਨੂੰ ਕਿ ਚੱਲ ਤੁਹਾਡੇ ਕੋਲ ਆ ਜਾ ਉੱਥੇ, ਤੇ ਨਾ ਉਹਨੇ ਕਹਿਣਾ ਪੁੱਤ ਮੈਂ ਆਪਣੇ ਘਰੇ ਰਹਿਣਾ ਵਾ ਤੇ ਜਿੰਨਾ ਚਿਰ ਨਾਨਾ ਜਿੰਦਾ ਰਿਹਾ ਨਾ, ਉਹਦੀ ਇੱਕ ਸਿਫਤ ਵੇਖੀ, ਉਹਨੇ ਕਦੀ ਇੱਥੋਂ ਪਾਣੀ ਨਹੀਂ ਪੀਤਾ ਆਣ ਕੇ ਮੰਮੀ ਦੇ ਘਰੋਂ। ਆਉਣਾ, ਰਾਜੀ ਬਾਜੀ ਪੁੱਛਣੀ, ਅੱਧਾ ਘੰਟਾ ਬਹਿਣਾ ਤੇ ਏਦਾਂ ਹੀ ਤੁਰ ਜਾਣਾ।
ਮੈਂ ਤੇ ਇਹ ਸੋਚਦੀ ਹੁੰਨੀ ਆ, ਅੱਜ ਕੱਲ ਦੇ ਜ਼ਮਾਨੇ 'ਚ ਤੇ ਹੁਣ ਓਨਾ ਪਿਆਰ ਹੀ ਨਹੀਂ ਰਹਿ ਗਿਆ। ਇੰਨਾ ਪਿਆਰ ਕੋਈ ਕਿੱਦਾਂ ਕਰ ਸਕਦਾ ਜਿੰਨਾ ਸਾਡੀ ਮੰਮੀ ਕਰਦੀ ਆ।
ਤੇ ਹੋਰ ਹੁਣ ਬਲਜੀਤ ਰਿਸ਼ਤੇ ਹੋ ਗਿਆ ਪੈਸੇ ਦੇ ਮਤਲਬ ਦੇ। ਪਹਿਲਾਂ ਪਿਆਰ ਬੜਾ ਹੁੰਦਾ ਸੀ ਭੈਣ ਭਰਾਵਾਂ 'ਚ, ਉਹ ਉਦਾਂ ਦੀਆਂ ਗੱਲਾਂ ਤਾਂ ਹੁਣ ਰਹਿ ਹੀ ਨਹੀਂ ਗਈਆਂ। ਹੁਣ ਪੈਸਾ ਹੀ ਮੁੱਖ ਕਰ ਲਿਆ ਲੋਕਾਂ ਨੇ। ਚੱਲ ਛੱਡ ਇਹਨਾਂ ਗੱਲਾਂ ਨੂੰ, ਤੂੰ ਵੀ ਰੋਟੀ ਖਾ, ਤੇਰੀ ਵੀ ਰੋਟੀ ਮੈਂ ਠੰਡੀ ਕਰਤੀ ਹੈ।
ਚਲੋ ਬਹਿ ਜਾਓ, ਤੁਹਾਨੂੰ ਰੋਟੀ ਲਿਆ ਦਾਂ? ਲਿਆਦਾ ਰੋਟੀ?
ਨਹੀਂ ਕੋਈ ਨਹੀਂ, ਮੈਂ ਮੂੰਹ ਹੱਥ ਧੋ ਕੇ ਫੜ ਲੈਣਾ ਰੋਟੀ, ਤੂੰ ਖਾ, ਤੇਰੀ ਵੀ ਰੋਟੀ ਠੰਡੀ ਹੋ ਗਈ ਆ।
ਚਲੋ ਠੀਕ।
ਕੀ ਗੱਲ ਆ, ਏਦਾਂ ਤਾਂ ਮੇਰੀ ਭੈਣ ਕਰਦੀ ਹੁੰਦੀ ਆ? ਹੈ, ਏਦਾਂ ਨਹੀਂ ਕਰੀਦਾ। ਵੇਖਾਂ, ਮੈਨੂੰ ਵੀ ਤਾਂ ਓਨਾ ਹੀ ਦੁੱਖ ਵਾ ਮਾਂ ਦਾ। ਏਦਾਂ ਨਾ ਕਰਿਆ ਕਰ ਵੀ ਭੈਣ, ਜੇ ਮੈਂ ਉੱਥੇ ਜਾਂਦੀ ਆ ਤਾਂ ਵੀ ਤੂੰ ਏਦਾਂ ਹੀ ਕਰਦੀ ਆ, ਤੇ ਜੇ ਮੈਂ ਇੱਥੇ ਹੁੰਨੀ ਆ ਤੇ ਤੂੰ ਤਾਂ ਵੀ ਏਦਾਂ ਕਰਦੀ ਆ। ਮੇਰੀ ਭੈਣ ਬਹਿ ਇੱਥੇ, ਹੌਸਲਾ ਕਰੀਦਾ ਹੁੰਦਾ, ਏਦਾਂ ਨਹੀਂ ਕਰੀਦਾ। ਬਹਿ, ਮੈਂ ਤੇਰੇ ਵਾਸਤੇ ਨਾ ਪਾਣੀ ਲਿਆਉਣੀ ਆ ਇੱਥੇ। ਚੱਲ ਇੱਥੇ ਬਹਿ ਜਾਓ ਬੈੱਡ ਤੇ। ਭਾਈ, ਤੁਸੀਂ ਇੱਥੇ ਬਹਿ ਜਾਓ, ਮੈਂ ਪਾਣੀ ਲਿਆਵਾਂ। ਹੈ,
ਨੌ ਰਾਣੀ ਕਿੱਥੇ ਗਈ ਆ?
ਉਹ ਦੋ ਕੁ ਕੱਪੜੇ ਹੀ ਆਂਦੀ ਮੈਂ ਧੋਲਾਂ।
ਅੱਛਾ ਅੱਛਾ,
ਹਾਂਜੀ।
ਚੱਲ ਚੁੱਪ ਕਰ ਹੁਣ। ਪਤਾ ਕੀ ਗੱਲ ਆ, ਭੈਣ ਨੂੰ ਵੀ ਕਿੰਨਾ ਦੁੱਖ ਵਾ, ਉਹਨੂੰ ਨੀ ਮਾਪਿਆਂ ਦਾ ਦੁੱਖ ਹੈਗਾ। ਤੇ ਮੈਂ ਰਾਤ ਵੀ ਆਂਦਾ ਆਇਆ, ਤੂੰ ਕਿਤੇ ਕੋਈ ਗੱਲ ਨਾ ਕਰੀ, ਰੋਵੀ ਨਾ, ਰੋ ਕੇ ਨਹੀਂ ਮਿਲੀਦਾ ਹੁੰਦਾ।
ਬਥੇਰਾ ਮਨ ਨੂੰ ਬੰਨਿਆ ਸੀਗਾ, ਪਰ ਪਤਾ ਨਹੀਂ ਬਦੋ ਬਦੀ ਫੇਰ।
ਉਹਨੂੰ ਵੇਖ ਕਿੰਨਾ ਦੁੱਖ ਵਾ, ਇੱਕ ਮਾਪਿਆਂ ਦਾ ਦੁੱਖ ਹੈ, ਇੱਕ ਭਾਜੀ ਦਾ ਦੁੱਖ, ਉਹ ਕਿੰਨੇ ਦੁੱਖ ਸਮੇਟੀ ਬੈਠੀ ਆ ਆਪਣੇ ਢਿੱਡ ਦੇ ਵਿੱਚ। ਏਦਾਂ ਨਹੀਂ ਕਰੀਦਾ ਹੁੰਦਾ।
ਕੀ ਕਰਨਾ ਵਾ, ਕੱਲਾ ਮਾਂ ਪਿਓ ਹੀ ਤੇ ਹੈਗਾ ਸੀ, ਭਰਾ ਤੇ ਹੈ ਨੀ ਗੇ, ਉਹਨਾਂ ਦਾ ਹੀ ਆਸਰਾ ਸੀ, ਉਹ ਵੀ ਦੁਨੀਆ ਤੋਂ ਚੱਲ ਗਏ ਆ। ਭੈਣ ਨੂੰ ਤਾਂ ਬਥੇਰਾ ਹੌਸਲਾ ਦੇਣੀ ਆ, ਪਰ ਆਪਣਾ ਵੀ ਮੇਰਾ ਮਨ ਬੜਾ ਡੋਲ ਜਾਂਦਾ ਵਾ। ਚਲੋ ਕੀ ਕਰਨਾ ਫਿਰ, ਹੁਣ ਪਾਣੀ ਤੇ ਘੁੱਟ ਪਿਆਵਾਂ ਉਹਨਾਂ ਨੂੰ। ਆ ਲਓ ਭਾਜੀ।
ਆ ਜਾ, ਇੱਥੇ ਆ ਜਾ ਰਵਿੰਦਰ।
ਹਾਂ, ਆਉਣੀ ਆ।
ਹੋਰ ਸੁਣਾ, ਮੇਰੀ ਭੈਣ ਠੀਕ ਠਾਕ ਵਾ?
ਹਾਂ, ਠੀਕ ਠਾਕ ਵਾ ਸਾਰੇ ਹੀ। ਸ਼ੇਰੇ ਦਾ ਆਇਆ ਫੋਨ?
ਚਲੋ ਵਧੀਆ। ਹਾਂਜੀ, ਆਇਆ ਸ਼ੇਰੇ ਦਾ ਫੋਨ। ਠੀਕ, ਹਾਂ, ਠੀਕ ਠਾਕ ਆ ਸ਼ੇਰਾ, ਵਧੀਆ ਕੰਮ ਤੇ ਲੱਗਾ ਆ।
ਠੀਕ ਠਾਕ? ਸ਼ੁਕਰ ਆ ਮਾਲਕ ਦੀ ਘੜੀ ਨੂੰ। ਬੱਚਿਆਂ ਵੱਲੋਂ ਹੀ ਠੰਡੀ ਹਵਾ ਆਵੇ ਤੇ ਸਭ ਕੁਝ ਹੀ ਚੰਗਾ ਵਾ, ਪਰ ਬੜਾ ਮਨ ਨੂੰ ਬੰਨਿਆ ਸੀ ਵੀ ਨਹੀਂ, ਪਰ ਪਤਾ ਨਹੀਂ ਜਦੋਂ ਖੂਨ ਦੇ ਰਿਸ਼ਤੇ ਮਿਲਦੇ ਆ ਨਾ, ਬਦੋ ਬਦੀ ਡੋਲ ਜਾਂਦਾ।
ਮਨ ਡੋਲ ਜਾਂਦਾ ਵਾ। ਚੱਲ ਕੋਈ ਨੀ ਮੇਰੀ ਭੈਣ, ਇੰਨੀ ਹੁਣ ਤੂੰ ਟੈਨਸ਼ਨ ਨਾ ਲਿਆ ਕਰ। ਹੁਣ ਰੱਬ ਦੀ ਕੀਤੀ ਨੂੰ ਤਾਂ ਕੋਈ ਮੋੜ ਨਹੀਂ ਸਕਦਾ, ਉਹ ਤੇ ਵਾਹਿਗੁਰੂ ਦੇ ਹੱਥ 'ਚ ਆ ਜੋ ਵੀ ਹੈਗਾ ਵਾ।
ਹੂੰ।
ਆਪ ਚੱਲ ਤੂੰ ਵੀ ਠੀਕ ਠਾਕ ਰਹਿ, ਏਦਾਂ ਨਾ ਮੇਰੀ ਭੈਣ ਫਿਕਰਿਆ ਕਰ ਚੰਗਾ, ਫਿਰ ਮੇਰਾ ਮਨ ਬੜਾ ਦੁਖੀ ਹੁੰਦਾ ਈ ਓ। ਹੋਰ Raghbir ਕੀ ਕਰਦਾ ਸੀ?
ਕੁਛ ਨਹੀਂ, ਬਾਹਰ ਹੀ ਕੰਮ ਕੁਮ ਕਰਨ ਡਏ ਸੀ। ਉਹ ਡੈਡੀ ਆਪਣੇ ਨੂੰ ਆਖੀ ਜਾਵੇ ਵੀ ਜੇ ਜਾਣਾ ਤੇ ਛੇਤੀ ਜਾਓ। ਬਲਜੀਤ ਮੈਨੂੰ ਆਖੇ, ਮੰਮੀ ਜਾਓ ਛੇਤੀ, ਆਉਣ ਵਾਲੇ ਬਣੋਗੇ।
ਅੱਛਾ।
ਤੇ ਏਦਾਂ ਹੀ ਬਸ।
ਹੋਰ ਫਿਰ ਝੋਨੇ ਝਾਨੇ ਠੀਕ ਨੇ? ਭਾਜੀ, ਤੁਹਾਡੀ ਸਿਹਤ ਠੀਕ ਰਹਿੰਦੀ ਆ?
ਹਾਂ, ਠੀਕ ਵਾ, ਵਧੀਆ ਭੈਣ ਜੀ, ਠੀਕ ਆ।
ਏਦਾਂ ਕਰੋ ਵੀ ਤੁਸੀਂ ਇੱਥੇ ਕਾ ਜਾਓ, ਹਾਂ, ਪੱਖੇ ਦੀ ਹਵਾ ਇੱਥੇ ਤੇ ਆਉਣ ਨੀ ਗੀ ਡਈ।
ਹਾਂ, ਆਉਂਦੀ ਆ, ਹੈਗੀ ਆ, ਪਰ ਘੱਟ ਲੱਗਦੀ ਆ।
ਇੱਥੇ ਆ ਜਾਓ।
ਕੋਈ ਨਹੀਂ, ਇੱਥੇ ਬਹਿ ਜਾਓ।
ਤੇ ਝੋਨੇ ਝਾਨੇ ਚੰਗੇ ਆ ਤੁਹਾਡੇ?
ਝੋਨੇ ਤਾਂ ਤੁਹਾਨੂੰ ਭਾਜੀ ਪਤਾ ਹੀ ਆ, ਸ਼ੇਰਾ ਦੇ ਬਾਹਰ ਵਾ ਤੇ ਪੈਲੀ ਫਿਰ ਠੇਕੇ ਤੇ ਦੇਤੀ ਆ।
ਅੱਛਾ, ਠੇਕੇ ਤੇ ਹੀ ਆ।
ਹਾਂਜੀ।
ਸਾਡੇ ਉੱਥੇ ਚੌਥੇ ਹਿੱਸੇ ਦੇ ਲਾਉਂਦੇ, ਅਸੀਂ ਚੌਥੇ ਹਿੱਸੇ ਦੇ ਲਾਉਂਦੇ ਆ।
ਨਹੀਂ, ਅਸੀਂ ਨਹੀਂ ਫਿਰ ਏਦਾਂ ਕਰੀਦਾ, ਫਿਰ ਏਦਾਂ ਠੇਕੇ ਤੇ ਹੀ ਦੇ ਛੱਡੀ ਦੀ ਆ।
ਹਾਂ, ਅੱਛਾ।
ਫਤਿਹ ਗਿਆ ਵਾ ਸਕੂਲੇ?
ਫਤਿਹ ਅੱਜ ਕੀ ਭੈਣ ਭੈਣ ਜੀ, ਅੱਜ ਕੀ ਹੋਇਆ ਕਿ ਫਤਿਹ ਦੀ ਬੱਸ ਹੀ ਨਹੀਂ ਆਈ ਤੇ ਉਹ ਹੁਣ ਇੱਥੇ ਅੰਦਰ ਸੁੱਤਾ ਜੇ।
ਅੱਛਾ। ਅੱਛਾ, ਆ ਤੇ ਪਹਿਲਾਂ ਤੇ ਨਿਆਣੇ ਵਿਚਾਰੇ ਸੁੱਤੇ ਨਹੀਂ ਉੱਠਦੇ ਨਿੱਕੇ ਨਿੱਕੇ, ਮੁੜ ਕੇ ਧੂ ਧੂ ਕੇ ਤਿਆਰ ਕਰਨੇ। ਤੂੰ ਵੀ ਉਤਰਾ ਨਾ ਮਾਸਾ ਜਿੰਨਾ ਚੁੰਦਾ ਭਾਰੀ ਨਿਆਣਾ ਸਕੂਲੇ ਪਾਤਾ।
ਭੈਣ ਜੀ, ਮੈਂ ਤਾਂ ਨਹੀਂ ਪਾਉਣ ਚ ਉਹਨੂੰ ਰਾਜੀ। ਆ ਜਿਹੜੀ ਤੇਰੀ ਨੂੰਹ ਵਾ ਨਾ, ਇਹ ਨਹੀਂ ਹਟਦੀ, ਆਂਦੀ ਮੰਮੀ ਲੇਟ ਹੋ ਜਾਣਾ ਇਹਨੇ, ਇਹਨੂੰ ਪਾ ਦਈਏ। ਫਿਰ ਮੈਂ ਕਿਹਾ ਚੱਲ ਪਾ ਦੇ, ਤਾਂ ਪਾਤਾ ਜੇ।
ਸਕੂਲਾਂ ਵਾਲੇ ਵੀ ਉਦਾਂ ਇਦਾਂ ਹੀ ਕਰਦੇ ਆ ਵੀ ਕੋਈ ਹੋਰ ਸਕੂਲਾਂ ਵਾਲੇ ਨਾ ਬੱਚੇ ਲੈ ਜਾਣ। ਨਿੱਕੇ ਨਿੱਕੇ ਨਿਆਣੇ ਆਂਦੇ ਵੀ ਸਾਨੂੰ ਸਕੂਲਾਂ 'ਚ ਦੇ ਦਿਓ, ਅਸੀਂ ਆਪੇ ਹੀ ਸਾਂਭ ਲਾਂਗੇ, ਤੇ ਫਿਰ ਤਾਂ ਆਂਦੀ ਹੋਣੀ ਆ ਵੀ ਵੱਡਾ ਨਾ ਹੋ ਜੇ ਜ਼ਿਆਦਾ।
ਹਾਂਜੀ, ਤੇ ਇੱਕ ਗੱਲੋਂ ਤਾਂ ਭੈਣ ਚੰਗਾ ਹੀ ਉਹ ਆ, ਨਿਆਣੇ ਵੀ ਕਿਹੜੇ ਘੱਟ ਟਿਕਦੇ ਆ।
ਹੂੰ।
ਚੰਗਾ, ਮੈਂ ਕਿਹਾ ਨਾਲ ਤੇ ਬਹਿਣਾ ਖਲੋਣਾ ਸਿੱਖ ਲੂਗਾ, ਘਰ ਇਹ ਬਥੇਰੀ ਜਾਨ ਖਾਂਦਾ ਜੀ।
ਆਹੋ, ਸ਼ੈਤਾਨੀ ਬਹੁਤ ਕਰਦੇ ਨਿਆਣੇ, ਸਹੀ ਆ।
ਉਹ ਟਿਕਦੇ ਉੱਥੇ ਹੀ ਆ, ਸਕੂਲੇ ਹੀ ਟਿਕਦੇ ਆ ਇਹ
ਹਾਂਜੀ,
ਆਹੋ, ਇਹ ਤੇ ਹੈ ਹੀ ਆ।
ਘਰ।
ਅੱਜ ਇਹ ਘਰ ਆ ਨਾ ਤੇ ਸਵੇਰ ਦੀ ਕਰਮਸਤੀ ਕਰਨ ਡਿਆ ਤੇ ਹੁਣ ਘੜੀ ਕੁ ਟਿਕ ਗਿਆ ਜੀ।
ਅੱਛਾ ਅੱਛਾ।
ਮੈਂ ਕਿਹਾ ਰਾਣੋ ਭਾਬੀ ਦਾ ਨੀ ਫੋਨ ਆਇਆ ਤਾਏ ਦੀ ਨੂੰਹ ਦਾ ਕਦੀ?
ਨਹੀਂ, ਮੈਨੂੰ ਨਹੀਂ ਕਦੀ ਆਇਆ।
ਮੈਨੂੰ ਆਪ ਨੀ ਕਦੀ ਫੋਨ ਉਹਦਾ ਆਇਆ।
ਨਾ ਕਦੀ ਲਾਇਆ ਹੀ ਨਹੀਂ ਉਹਨੇ ਫੋਨ, ਨਾ ਕਦੀ ਮੈਂ ਹੀ ਲਾਇਆ ਆ।
ਵੇਖ ਲੈ, ਕੋਈ ਲੋਹੜੀ ਹੋਵੇ, ਕੋਈ ਦੀਵਾਲੀ ਹੋਵੇ, ਕੋਈ ਰੱਖੜੀ ਹੋਵੇ, ਕਦੀ ਨਹੀਂ ਕਿਤੇ ਝੂਠਾ ਸੁੱਚਾ ਵੀ ਆਖਿਆ।
ਭੈਣ, ਏਦਾਂ ਹੀ ਆ, ਆਪਣੇ ਹੀ ਮਾਪੇ ਹੋਣ, ਭਰਾ ਭਰਜਾਈਆਂ ਤੇ ਫੇਰ ਹੀ ਫੋਨ ਲਾਉਂਦੇ ਆ, ਦੂਜਾ ਕੌਣ ਲਾਉਂਦਾ ਜੇ ਬਗਾਨਾ ਕਿਸੇ ਨੂੰ?
ਉਹੋ ਹੀ, ਆਪਣਾ ਤਾਂ ਏਦਾਂ ਵੀ ਆਣ ਕੇ ਖਲੋ ਜੇ ਤੇ ਠੰਡ ਪੈ ਜਾਂਦੀ ਆ।
ਇਹ ਤਾਂ ਗੱਲ ਹੈ ਹੀ ਆ, ਕੀ ਕਰਨਾ ਫਿਰ ਹੁਣ।
ਹਾਂ, ਮਨ ਤੇ ਮੇਰਾ ਬੜਾ ਦੁਖੀ ਹੁੰਦਾ। ਕਈ ਸੋਚੂਗੀ, ਹਾਏ ਰੱਬਾ, ਜਿਹੜੀਆਂ ਕੱਲੀਆਂ ਹੋਣਗੀਆਂ ਉਹ ਕੀ ਕਰਦੀਆਂ ਹੋਣਗੀਆਂ? ਅਸੀਂ ਤੇ ਫੇਰ ਵੀ ਦੋ ਭੈਣਾਂ ਵਾਂ, ਆਪਣਾ ਰੁਣ ਝੁਣ ਕਰਦੀਆਂ ਵਾਂ।
ਚੱਲ ਫੇਰ ਵੀ ਟਾਈਮ ਪਾਸ ਮਾੜਾ ਮੋਟਾ ਹੁੰਦਾ ਵਾ, ਬੋਲਦੀਆਂ ਵਾ।
ਹੋਰ ਦੁੱਖ ਸੁੱਖ ਫੋਲਦੀਆਂ ਆਪੋ ਵਿੱਚ। ਕੱਲੀਆਂ ਕੱਲੀਆਂ ਵੀ ਇਦਾਂ ਹੀ ਆ ਵਿਚਾਰੀਆਂ ਕਿ ਇਦਾਂ ਹੀ ਦਿਨ ਦਿਹਾੜ ਰੋਟ ਖੱਪ ਕੇ ਟਾਈਮ ਪਾਸ ਕਰ ਲੈਂਦੀਆਂ ਵਾ, ਕੀ ਕਰਨਾ ਫਿਰ।
ਹੂੰ, ਰੋ ਖੱਪ ਕੇ ਚੁੱਪ ਕਰ ਜਾਂਦੀਆਂ ਹੋਣਗੀਆਂ, ਕੋਈ ਚੁੱਪ ਵੀ ਨਹੀਂ ਕਰਾਉਣ ਵਾਲਾ।
ਨਾ ਚੁੱਪ ਕਿੰਨ ਕਰਾਉਣਾ ਈ ਓ, ਆਪੇ ਰੋ ਲਿਆ ਤੇ ਆਪੇ ਚੁੱਪ ਕਰ ਗਏ।
ਓਦਾਂ ਰਵਿੰਦਰ, ਸਾਡੀ ਵੀ ਇੰਨੀ ਕਿਸਮਤ ਮਾੜੀ ਰੱਬ ਨੇ ਲਿਖ ਦਿੱਤੀ ਆ।
ਕੀ ਕਰਨਾ ਭੈਣ, ਰੱਬ ਦੀਆਂ ਰੱਬ ਨੂੰ ਹੀ ਪਤਾ ਹੋਵੇ, ਸਾਨੂੰ ਤਾਂ ਹੁਣ ਕੋਈ ਗੱਲ ਦਾ ਪਤਾ ਨਹੀਂਗਾ, ਉਹ ਤੇ ਮਾਲਕ ਹੀ ਜਾਣਦਾ ਵਾ।
ਇਹ ਘਰ ਵੀ ਭੈਣ ਜੀ ਇਦਾਂ ਹੀ ਕਰਦੀ ਰਹਿੰਦੀ, ਇਹਨੂੰ ਮੈਂ ਬੜਾ ਸਮਝਾਉਂਦਾ ਵਾਂ ਵੀ ਇਦਾਂ ਨਾ ਕਰਿਆ ਕਰ, ਮਰਿਆ ਨਾਲ ਮਰ- ਮਰਿਆ ਨਹੀਂ ਜਾਂਦਾ।
ਹੂੰ ਬਹੁਤ ਜ਼ਿਆਦਾ।
ਦੁੱਖ ਤੇ ਬਹੁਤ, ਕਿਉਂਕਿ ਹੁਣ ਉੱਥੇ ਕੋਈ ਰਹਿ ਨਹੀਂ ਗਿਆ।
ਜਦੋਂ ਉੱਥੇ ਹੋਈਦਾ ਸੀ ਉਦੋਂ ਆਖੀਦਾ ਸੀ ਸਾਰੀ ਜ਼ਿੰਦਗੀ ਸਾਡੀ ਇਦਾਂ ਹੀ ਲੰਘ ਜਾਣੀ ਆ।
ਉਹ ਮਾਂ ਪਿਓ ਨਾਲ ਜੀਂਦਾ ਤੇ ਉੱਧਰ ਹੱਸਦੇ ਫਿਰਦੀਆਂ ਸੀ ਨਾ ਤੁਸੀਂ।
ਭਾਜੀ ਗੱਲ ਏਦਾਂ ਵਾ ਨਾ ਵੀ ਮਾਂ ਪਿਓ ਹੈਗਾ ਸੀ ਤੇ ਆਸ ਹੀ ਜਾਈਦਾ ਸੀ ਤੇ ਮੇਲ ਮਿਲ ਆਉਂਦੇ ਆ ਤੇ ਠੰਡ ਪੈ ਜਾਂਦੀ,
ਹਾਂ,
ਪੈ ਜਾਂਦੀ।
ਤੇ ਹੁਣ ਇਹ ਦਿਲ ਤੇ ਏਦਾਂ ਟੁੱਟ ਗਿਆ ਵਾ ਵੀ ਉੱਥੇ ਹੈ ਨੀ ਜੇ ਕੋਈ ਲੱਭਦਾ ਨੀ ਜੇ ਕੋਈ, ਉੱਥੇ ਜਾਈਏ ਕਿਹਦੇ ਕੋਲ।
ਕੋਈ
ਗੱਲ ਤੇ ਫਿਰ ਉਹ ਵੀ ਪਿੰਡ ਦਾ ਮੋਹ ਹੀ ਮਾਰ ਚੱਲਿਆ।
ਹਾਂ ਮਾਰ ਚੱਲਿਆ ਵਾ ਇੱਥੇ ਇਹਨਾਂ ਗੱਲਾਂ ਤੋਂ ਮੋਹ ਮਾਰਦਾ ਵਾ ਨਾ ਪਿੰਡ ਦਾ।
ਹਾਂ,
ਤਾਂਹੀਓ ਹੀ ਜਾਣ ਨੂੰ ਜੀ ਨਹੀਂ ਕਰਦਾ।
ਨਾ ਹੁਣ ਕਿੱਥੇ ਜਾਣ ਨੂੰ ਜੀ ਕਰਨਾ ਵਾ।
ਮੈਂ ਕਿਹਾ ਰਾਜਵਿੰਦਰ ਆਊਗੀ ਨਾ, ਸੋਹਣੀਆਂ ਗੱਲਾਂ ਕਰੀ, ਹੁਣ ਉਹਦੇ ਹੁੰਦਿਆਂ ਨਾ ਇਦਾਂ ਮੁਸ਼ਕਲ ਡੇ ਪਈ ਚੰਗਾ।
ਚੰਗਾ।
ਹਾਂ,
ਆ ਗਈ ਰਾਜਵਿੰਦਰ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ ਓਏ। ਸਤਿ
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਠੀਕ ਠਾਕ ਮੇਰਾ ਪੁੱਤ?
ਹਾਂਜੀ ਵਧੀਆ, ਤੁਸੀਂ ਸੁਣਾਓ?
ਬਹਿ ਜਾ ਮੇਰਾ ਪੁੱਤ, ਬਹਿ ਜਾ।
ਬਹਿ ਜਾ ਪੁੱਤ।
ਬਸ ਬੈਠੇ।
ਹੋਰ ਸੁਣਾ, ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਦੱਸੋ ਭਾਜੀ ਹੁਣੀ ਠੀਕ ਸੀ, ਦੀਦੀ ਹੁਣੀ?
ਸਾਰੇ ਠੀਕ ਠਾਕ ਆ ਪੁੱਤ।
ਤੇ ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ।
ਆਂਦੀ ਫਿਰ ਚੱਲ ਘਰ ਵੀ ਕੋਈ ਨਾ ਕੋਈ ਆ ਜਾਂਦਾ ਵਾ, ਅਸੀਂ ਫੇਰ ਕਿਸੇ ਵੇਲੇ ਹੋ ਆਵਾਂਗੇ ਤੇ ਤੁਸੀਂ ਜਾਓ ਮੰਮੀ ਹੋ ਆਓ।
ਠੀਕ ਆ।
ਹਾਂ, ਹੋਰ ਪਿੰਡ ਵਾਲਿਆਂ ਦਾ ਆਇਆ ਤੇਰੇ ਪੇਕਿਆਂ ਦਾ ਫੋਨ?
ਹਾਂਜੀ ਫੋਨ ਤੇ ਆਉਂਦਾ ਹੀ ਰਹਿੰਦਾ, ਠੀਕ ਠਾਕ ਉਹ ਵੀ ਵਧੀਆ ਸਾਰੇ।
ਕਦੋਂ ਕਦੇ ਗਏ ਉੱਥੇ?
ਆ ਮੈਂ ਪਿੱਛੇ ਛੁੱਟੀਆਂ 'ਚ ਗਈ ਸੀ, ਔਰ ਉਹ ਫਿਰ ਦੋ ਕੁ ਦਿਨ ਰਹਿ ਕੇ ਆ ਗਈ ਸੀ।
ਠੀਕ
ਤੁਹਾਨੂੰ ਪਤਾ ਫਿਰ ਮੰਮੀ ਇਕੱਲੀ ਆ ਤੇ ਮੰਮੀ ਦਾ ਜੀ ਨਹੀਂ ਲੱਗਦਾ, ਤੇ ਫਿਰ ਦੋ ਕੁ ਦਿਨ ਮੈਂ ਹੀ ਰਿਹਾ ਗਿਆ।
ਠੀਕ। ਏਦਾਂ ਹੀ ਆ ਪੁੱਤ, ਸਾਨੂੰ ਤੁਹਾਡਾ ਆਸਰਾ ਤੇ ਤੁਹਾਨੂੰ ਸਾਡਾ ਆਸਰਾ। ਤੁਸੀਂ ਤੇ ਚਲੋ ਫੇਰ ਵੀ ਸ਼ੁਕਰ ਵਾ ਹੋ ਆਏ, ਮਿਲ ਗਿਲ ਆਏ ਬੱਚਿਆਂ ਨੂੰ, ਭੈਣ ਭਰਾਵਾਂ ਨੂੰ, ਤੇ ਚੰਗਾ ਵਾ, ਤੇ ਆਪਾਂ ਤੇ ਤੁਹਾਨੂੰ ਹੀ ਮਿਲਣਾ ਵਾ।
ਇਹ ਤਾਂ ਮਾਸੀ ਜੀ ਤੁਹਾਡੀ ਗੱਲ ਸਹੀ ਆ। ਉਹ ਚੱਲ ਮਾਸੀ ਕੋਈ ਨਹੀਂ, ਫਿਰ ਕੀ ਆ,
ਹਾਂ, ਕੋਈ ਗੱਲ ਨਹੀਂ ਗੀ।
ਹਾਂ,
ਤੁਸੀਂ ਇੱਥੇ ਆਓ, ਦਿਨ ਆਓ, ਰਾਤ ਆਓ, ਦੱਸ ਤੁਹਾਨੂੰ ਕੋਈ ਮਨਾ ਵਾ?
ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਤੇ।
ਨਹੀਂ ਨਹੀਂ ਮਨਾ ਤੇ ਨੀ ਗਾ, ਸ਼ੁਕਰ ਕਰੀਦਾ, ਸ਼ੁਕਰ ਆ ਜੇ ਸਾਡਾ ਨੀ ਕੋਈ ਹੈਗਾ, ਤੁਹਾਡੇ ਮਾਪੇ ਪੇਕੇ ਸਲਾਮਤ ਰਹਿਣ, ਵੱਡੀਆਂ ਵੱਡੀਆਂ ਉਮਰਾਂ ਹੋਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਮੈਂ ਤੇ ਬਲਜੀਤ ਨੂੰ ਵੀ ਇਹੋ ਅਸੀਸਾਂ ਦਿੰਨੀ ਆ, ਪੁੱਤ ਜਦੋਂ ਜੀ ਕਰਦਾ ਉਦੋਂ ਹੀ ਆਪਣੇ ਪੇਕੇ ਜਾਓ, ਪਰ ਰਾਤ ਨਹੀਂ ਰਹਿਣਾ, ਸ਼ਾਮਾਂ ਨੂੰ ਆ ਜਿਓ, ਸਾਡਾ ਜੀ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ।
ਇਹ ਤਾਂ ਮਾਸੀ ਜੀ ਗੱਲ ਤੁਹਾਡੀ ਸਹੀ ਆ।
ਹਾਂ,
ਚਲੋ ਬੈਠੋ ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਚਾਹ ਬਣਾ ਲਿਆਵਾਂ।
ਚਾਹ ਪੁੱਤ ਬਣਾਉਣ ਡਈ ਆ ਹਰਵਿੰਦਰ, ਕੋਈ ਨੀ ਬਹਿ ਜਾ ਤੂੰ ਕੇ, ਤੂੰ ਤਾਂ ਲੱਗਦਾ ਸਵੇਰ ਦਾ ਕਿੰਨਾ ਕੰਮ ਕੀਤਾ ਹੋਣਾ ਵਾ, ਕਿਤੇ ਐ ਮੂੰਹ ਦਿਖਣ ਡਿਆ ਫਰਸ਼ਾਂ ਦੇ ਵਿੱਚੋਂ ਦੀ।
ਮੈਨੂੰ ਚਾਹ ਹੀ ਬੜਾ ਕਿ ਮਾਸੀ ਉਹਨਾਂ ਨੇ ਆਉਣਾ, ਮੈਂ ਫਟਾਫਟ ਕੰਮ ਕਰ ਲਾਂ।
ਆਹੋ, ਸਫਾਈ ਕੀਤੀ, ਕਿਤੇ ਸੋਹਣਾ ਘਰ ਸਜਿਆ ਮੇਰੀ ਧੀ ਦਾ ਕਿ ਮੇਰੀ ਭੈਣ ਦਾ ਹੈ।
ਆਓ।
ਸ਼ੇਰੇ ਦਾ ਆਇਆ ਫੋਨ ਠੀਕ ਠਾਕ ਆ?
ਹਾਂਜੀ ਮਾਸੀ ਸ਼ੇਰੇ ਦਾ ਵੀ ਆਉਂਦਾ ਫੋਨ, ਠੀਕ ਠਾਕ ਵਧੀਆ ਉਹ ਵੀ।
ਹਾਂ ਚਲੋ ਏਦਾਂ ਹੀ ਆ, ਪਰਦੇਸਾਂ 'ਚ ਕਿਹੜਾ ਰਹਿਣਾ ਸੌਖਾ ਵਾ, ਇੱਕ ਆ ਪੈਸੇ ਪਿੱਛੇ ਦੌੜੀਓ ਪੁੱਤ।
ਉਹੀ ਮਾਸੀ ਹੁਣ ਕੀ ਕਰੀਏ, ਜੇ ਇੱਥੇ ਸਰਦਾ ਹੋਵੇ ਤੇ ਇੱਥੇ ਬੰਦਾ ਕੰਮ ਕਰ ਜਾਵੇ, ਇੱਥੇ ਤੇ ਕੋਈ ਨੌਕਰੀ ਵੀ ਨਹੀਂ ਮਿਲਦੀ ਤੇ ਨਾ ਕੋਈ ਕੰਮ ਧੰਦਾ।
ਹਾਂ ਇਹੋ ਹੀ ਹਾਂ,
ਤੇ
ਇੱਥੇ ਖੂਹ ਦੀ ਮਿੱਟੀ ਖੂਹ ਹੀ ਆ, ਇੱਥੇ ਕੁਛ ਨੀ ਬਚਦਾ ਪੈਸਿਆਂ ਚੋਂ, ਪੈਲੀਆਂ ਦੇ ਵਿੱਚੋਂ।
ਉਹੀ ਸਹੀ ਗੱਲ ਆ ਮਾਸੀ ਜੀ।
ਹਾਂ।
ਚਲੋ ਆਓ ਚੱਲੀਏ ਡਰਾਇੰਗ ਰੂਮ 'ਚ।
ਚੱਲ ਇੱਥੇ ਹੀ ਬੈਠੇ ਆ, ਕੋਈ ਨੀ।
ਇੱਥੇ ਪੀ ਲੈਨੇ, ਚਾਹ ਪੀਣੀ ਹੈ ਘੁੱਟ।
ਉਹ ਆ ਜਾਓ ਮਾਸੀ ਜੀ ਉੱਥੇ,
ਚੱਲ ਫਿਰ ਚਲੀਏ।
ਚਲੋ।
ਉੱਥੇ ਬਹਿ ਕੇ ਚਾਹ ਪਾਣੀ ਪੀਣੇ ਚੱਜ ਸਵਾਦ ਨਾਲ।
ਆਹੋ, ਉਹ ਤੇ ਹੈ ਹੀ ਆ, ਕੋਈ ਨੀ। ਫਤਿਹ ਉੱਠ ਗਿਆ ਲੱਗਦਾ, ਜਿੱਦਾਂ ਰੌਲਾ ਪਾਉਣ ਡਿਆ।
ਆਹੋ, ਉਹਨੇ ਇੱਥੇ ਖੇਡਦੇ ਰਹਿਣਾ ਉੱਠ ਕੇ। ਚਲੋ ਚਾਹ ਪੀਓ ਤੁਸੀਂ।
ਅੱਛਾ।
ਪੀਓ ਮਾਸੀ ਜੀ ਚਾਹ।
ਵਾਹਿਗੁਰੂ।
ਚਲੋ ਆ ਖਾਓ ਪੀਓ ਨਾਲੇ ਚਾਹ।
ਕੋਈ ਨਹੀਂ, ਲੈ ਲਈ, ਲੈ ਲਈ ਨੇ, ਲੈ ਲੈ ਅੰਦਰ ਲੈ ਲਾ।
ਭਾਜੀ ਏਦਾਂ ਕਰਿਓ ਹੁਣ ਤੁਸੀਂ ਕਿਸੇ ਦਿਨ ਭੈਣ ਜੀ ਨੂੰ ਨਾ ਪਿੰਡੋਂ ਜ਼ਰੂਰ ਗੇੜਾ ਮਰਵਾ ਕੇ ਖੜਿਓ, ਐਵੇਂ ਫਿਸ ਫਿਸ ਪੈਣ ਡਈ ਆ।
ਮਾਸੀ ਜੀ ਐਵੇਂ ਨਾ ਏਦਾਂ ਦਿਲ ਹੌਲਾ ਕਰਿਆ ਕਰੋ, ਸ਼ੇਰ ਬਣੀਦਾ ਹੁੰਦਾ ਵਾ। ਬਾਹਲੀ ਗੱਲ ਆ ਨਾ ਤੇ ਮੇਰੇ ਪੇਕਿਆਂ ਨੂੰ ਮਿਲ ਲਿਆ ਕਰੋ। ਮੇਰੀ ਮੰਮੀ ਤਾਂ ਅੱਗੇ ਤੁਹਾਨੂੰ ਚੇਤੇ ਕਰਦੀ ਰਹਿੰਦੀ ਆ ਕਿ ਆਪਣੀ ਮਾਸੀ ਨੂੰ ਲੈ ਕੇ ਆਇਓ, ਜਦੋਂ ਮਰਜ਼ੀ ਜਾਓ, ਦਿਨ ਜਾਓ, ਰਾਤ ਜਾਓ, ਐਵੇਂ ਨਾ ਏਦਾਂ ਕਰਿਆ ਕਰੋ।
ਬਲਜੀਤ ਵੀ ਇਹੋ ਗੱਲ ਦੀ ਆਂਦੀ ਆ, ਆਂਦੀ ਮੰਮੀ ਤੁਸੀਂ ਮੇਰੇ ਨਾਲ ਚੱਲੋ ਹਾਂ ਉੱਥੇ, ਅਸੀਂ ਦੋ ਰਾਤਾਂ ਰਹਿ ਕੇ ਆਵਾਂਗੇ, ਗੱਲਾਂ ਬਾਤਾਂ ਕਰਕੇ ਆਵਾਂਗੇ। ਮੈਂ ਕਹਿ ਦਿੰਦੀ ਚੰਗਾ, ਫੇਰ ਇਦਾਂ ਦੇ ਘਰਾਂ ਦੇ ਹਿਸਾਬ ਕਿਤਾਬ ਆਖੀ ਦਾ ਇੱਕ ਜਣਾ ਘਰ ਹੀ ਚੰਗਾ ਵਾ।
ਕੋਈ ਨਹੀਂ ਮਾਸੀ, ਏਦਾਂ ਬੰਦਾ ਕਿਤੇ ਆਵੇ ਜਾਵੇ ਮਨ ਹੋਰ ਦੇ ਹੋਰ ਹੋ ਜਾਂਦਾ ਵਾ। ਏਦਾਂ ਘਰੇ ਬੈਠੇ ਸੋਚਾਂ ਸੋਚਦੇ ਰਹਿੰਦੇ ਆ, ਐਵੇਂ ਟੈਨਸ਼ਨ ਲੈ ਲੈ ਕੇ ਕੱਲ ਨੂੰ ਬਿਮਾਰ ਹੋ ਗਏ ਤੇ ਫੇਰ।
ਇਹ ਤਾਂ ਗੱਲ ਹੈਗੀ ਆ।
ਚੱਲ ਟੈਨਸ਼ਨ ਕਿਉਂ ਲੈਣੀ ਆ? ਅੱਜ ਹੀ ਮੈਂ ਜਾਂਦਾ ਪਿੰਡ ਦੇ ਲਾਗੋਂ ਦੀ ਤੇ ਲੰਘਣਾ ਵਾ, ਤੇ ਅੱਜ ਹੀ ਗੇੜਾ ਮਰਵਾ ਦੂੰਗਾ, ਨਹੀਂ ਤੇ।
ਭਾਜੀ ਅੱਜ ਤੇ ਨਹੀਂ ਮੈਂ ਜਾਣ ਦੇਣਾ, ਅੱਜ ਤੇ ਮੈਂ ਰੱਖਣਾ ਆ।
ਨਹੀਂ ਨਹੀਂ, ਰਹਿਣਾ ਨਹੀਂਗਾ।
ਆਹੋ।
ਮਾਸੜ ਜੀ ਸਵੇਰ ਦੇ ਡਿੱਕਣ ਦੇ ਤੁਹਾਨੂੰ, ਹੁਣ ਰਾਤ ਰਿਓ ਕੇ।
ਬਲਜੀਤ ਆਂਦੀ ਸੀ ਭਾਵੇਂ ਹਨੇਰੇ ਆ ਜਿਓ ਪੰਜ ਵਜੇ ਛੇ ਵਜੇ ਸ਼ਾਮਾਂ ਨੂੰ, ਤੇ ਪਰ ਆ ਜਾਇਓ, ਸਾਡਾ ਜੀ ਨਹੀਂ ਲੱਗਣਾ, ਰਾਤ ਨਾ ਰਿਓ।
ਰਾਜਿੰਦਰ ਮਾਸੀ ਤੇ ਇਹਦਾ ਆਪਣਾ ਨੀ ਜੀ ਕਰਦਾ ਰਹਿਣ ਨੂੰ।
ਮਾਸੀ ਜਦੋਂ ਆਉਂਦੇ ਏਦਾਂ ਹੀ ਆਉਂਦੇ ਆ, ਘੜੀ ਕੁ ਚਾਹ ਪੀਣੀ ਘੁੱਟ ਤੇ ਚੱਲ ਜਾਣਾ ਵਾ।
ਕੋਈ ਨੀ ਪੁੱਤ,
ਕੋਈ ਗੱਲ ਨੀ ਭਾਜੀ ਘਰ ਹੀ ਆ।
ਕਿਹੜਾ ਦੂਰ ਵਾ, ਫੇਰ ਇਦਾਂ ਹੀ ਕਿਸੇ ਵੇਲੇ ਆ ਜਾਂਗੇ। ਉਹਦੇ ਕੱਲ ਦਾ ਮਨ ਜਿਹਾ ਉਸੜਿਆ ਸੀ ਤੇ ਮੈਂ ਆਖਿਆ ਚੱਲ ਕੋਈ ਨਹੀਂ, ਤੇ ਇਹ ਰਵਿੰਦਰ ਆਂਦੀ ਵੀ ਤੁਸੀਂ ਆ ਜਾਓ ਮੇਰੇ ਕੋਲ, ਮੈਂ ਇਹਨੂੰ ਆਖਾਂ ਤੂੰ ਆ ਜਾ, ਇਹ ਫਿਰ ਆਂਦੇ ਚੱਲ ਤੈਨੂੰ ਮੈਂ ਸਵੇਰੇ ਲੈ ਕੇ ਜਾਊਂਗਾ, ਤੇ ਅੱਜ ਫਿਰ ਅਸੀਂ ਇਦਾਂ ਹੀ ਆ ਗਏ ਆ।
ਨਹੀਂ ਆਹ ਤੇ ਬੜਾ ਹੀ ਵਧੀਆ ਕੀਤਾ, ਚਲੋ ਮਿਲ ਗਿਆ ਲਿਆ ਵਾ, ਇੰਨਾ ਦਿਲ ਹੋਰ ਤੇ ਹੋਰ ਹੋ ਜਾਂਦਾ ਆ।
ਹੋ ਗਿਆ ਵਾ, ਗੱਲਾਂ ਬਾਤਾਂ ਕੀਤਿਆਂ ਬੜਾ ਫਰਕ ਪੈਂਦਾ ਵਾ। ਇੱਕ ਥਾਂ ਤੇ ਆਂਦੇ ਹੁੰਦੇ ਇੱਕ ਵਾਸੀ ਰੋਟੀ ਵੀ ਸੜ ਜਾਂਦੀ ਆ।
ਹਾਂ ਹੋਰ ਕੀ ਆ, ਹੁਣ ਕਿੰਨੀਆਂ ਗੱਲਾਂ ਬਾਤਾਂ ਕੀਤੀਆਂ ਵਾ ਦੋਵਾਂ ਭੈਣਾਂ ਨੇ ਆਪੋ ਵਿੱਚ।
ਹਾਂ, ਹੋਰ।
ਚਲੋ ਉਹ ਵੀ ਗੱਲਾਂ ਸਾਰੀਆਂ ਠੀਕ ਆ, ਪਰ ਭਾਜੀ ਤੁਸੀਂ ਖੜਿਓ ਜ਼ਰੂਰ ਭੈਣ ਨੂੰ ਉੱਥੇ।
ਕੋਈ ਨਹੀਂ, ਮੈਂ ਜਾਂਦੇ ਹੀ ਲੈ ਜਾਣਾ ਅੱਜ, ਇਹਨੂੰ ਮਿਲਾ ਦੇਣਾ ਜਾਂਦੇ ਹੀ।
ਠੀਕ ਆ।
ਆਹੋ ਸ਼ਾਮਾਂ।
ਜਾਂਦਿਆਂ ਘਰ ਵੇਖਾਂਗੇ, ਵੇ- ਵਿਖਾਲ ਦੂੰ ਘਰ।
ਹੋਰ ਬੇਸ਼ੱਕ ਦੀ ਭਾਵੇਂ ਉੱਥੇ ਮਾਂ ਪਿਓ ਨਹੀਂ ਹੈਗਾ, ਪਰ ਯਾਦਾਂ ਤੇ ਉਹਨਾਂ ਦੀਆਂ ਹੈਗੀਆਂ ਹੀ ਆ ਨਾ ਉੱਥੇ। ਉਹ ਉਹੀ ਵੇਖ ਕੇ ਇੰਝ ਹੋ ਜਾਂਦਾ ਜਿੱਦਾਂ ਮਾਂ ਪਿਓ ਹੀ ਮਿਲ ਪਿਆ ਅੱਗੋਂ।
ਇਹ ਤੇ ਗੱਲ ਹੈ ਹੀ ਆ।